ਅੱਜ ਤੁਸੀਂ ਜਿਹੜਾ ਹੈਗਾ ਹਸਪਤਾਲ, ਜਿਹੜੇ ਪਸ਼ੂ ਹਸਪਤਾਲ 'ਚ ਪਹੁੰਚੇ ਹੋ ਇੱਥੇ, ਤੇ ਕੀ ਮਕਸਦ ਹੈ ਤੇ ਕੀ ਜਿਹੜਾ ਸੰਬੰਧਿਤ ਅਫਸਰਾਂ ਨੇ ਭਰੋਸਾ ਦਿਵਾਇਆ ਨਾਲ ਹੋਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸ਼ਹਿਰ ਨਾਭੇ ਦੇ ਵਿੱਚ ਜਿਹੜਾ ਵੈਟਰਨਰੀ ਹਸਪਤਾਲ ਤਹਿਸੀਲ ਨਾਭੇ ਦਾ, ਉੱਥੇ ਜਿਹੜੇ ਸੰਬੰਧਿਤ ਅਫਸਰ ਡਾਕਟਰ ਰਮਨ, ਉਹ ਸਾਨੂੰ ਮਿਲੇ ਨੇ। ਉਹਨਾਂ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਵੀ ਸਾਡਾ ਮੰਗ ਪੱਤਰ ਤੁਹਾਡੇ ਉੱਪਰ ਅਫਸਰਾਂ ਤੱਕ ਤੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਤੱਕ ਪਹੁੰਚਾਓ, ਜਿਨ੍ਹਾਂ ਦੇ ਕੋਲ ਖ- ਨਾਲ ਪਸ਼ੂ ਪਾਲਣ ਮਹਿਕਮਾ ਵੀ ਹੈ, ਤਾਂ ਕਿ ਜਿਹੜਾ ਅਣਮਨੁੱਖੀ ਅੱਤਿਆਚਾਰ ਪਸ਼ੂਆਂ ਤੇ ਹੋ ਰਿਹਾ ਹੈ ਕਿ ਸ਼ਹਿਰਾਂ ਦੇ ਵਿੱਚ ਪਸ਼ੂਆਂ ਦੇ ਰਹਿਣ ਲਈ ਸਿਰਫ ਦੋ ਕਮਰੇ ਹੁੰਦੇ ਨੇ, ਇੱਕ ਕਮਰਾ ਸ- ਉਹਦੇ 'ਚ ਹੁੰਦਾ ਉਹ ਸਿਰਫ ਇੱਕ ਜਾਂ ਦੋ ਪਸ਼ੂ ਬੰਨਣ ਦਾ, ਉਹ 'ਚ ਤਿੰਨ ਜਾਂ ਚਾਰ ਤੱਕ ਪਸ਼ੂ ਫਸਾਏ ਵੇ ਅਸੀਂ ਦੇਖੇ ਨੇ। ਵਾਰੋ ਵਾਰੀ ਜਿਵੇਂ ਬੰਦਾ ਇਹਨੂੰ ਗਿਆਨ ਹੁੰਦਾ ਕਿ ਅਸੀਂ ਵਾਰੀ-ਵਾਰੀ ਦਮ ਲੈਣਾ, ਬੈਠਣਾ ਹੈ, ਆਹ ਹਾਲਾਤ ਪਸ਼ੂਆਂ ਨਾਲ ਅਸੀਂ ਕਰ ਰਹੇ ਹਾਂ। ਅਸੀਂ ਉੱਥੇ ਧਰਮੀ ਵੀ ਨਹੀਂ ਰਹਿੰਦੇ, ਬੜੇ ਦੁੱਖ ਨਾਲ ਕਹਿਣਾ ਪੈਂਦਾ। ਇਹ ਇਹ ਮੁੱਦਾ ਅਸੀਂ ਇਸ ਕਰਕੇ ਸਰਕਾਰਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਜਿਹੜੀ ਧਾਰਾ, ਜਿਵੇਂ ਹੁਣ ਕੋਈ ਲੜਾਈ ਝਗੜਾ ਹੋਰ ਹੋ ਜੇ, ਸਾਡੇ ਤੇ ਤਾਂ ਪਰਚਾ ਹੋ ਜਾਂਦਾ ਥਾਣਿਆਂ 'ਚ, ਵੀ ਇਹਦੇ ਲਈ ਵੀ ਕੋਈ ਐਕਟ ਹੋਣਾ ਹੈ, ਉਹਦੇ ਐਕਟ ਦੇ ਤਹਿਤ ਇਹਨਾਂ ਲੋਕਾਂ ਨੂੰ ਗਿਆਨ ਦਿਓ, ਕਹੋ ਵੀ ਨਹੀਂ ਬਈ ਇਹ ਕੰਮ ਨਹੀਂ ਚੱਲਣਾ ਹੈ। ਪਸ਼ੂਆਂ ਦਾ ਹੈਰਾਨ ਹੋਵੋਗੇ ਕਿ ਦੁਧਾਰੂ ਪਸ਼ੂ ਖਰੀਦ ਕੇ ਲਿਆਉਂਦੇ ਨੇ ਲੋਕ, ਜਿੰਨੀ ਦੇਰ ਦੁੱਧ ਦਿੰਦਾ ਉਨੀ ਦੇਰ ਉਹ ਰੱਖਣਾ ਹੈ, ਉਨੀ ਦੇਰ ਉਹ ਅੰਦਰੇ ਤਾੜ ਕੇ ਰੱਖਣਾ, ਉਹਨੂੰ ਧੁੱਪ ਵੀ ਨਹੀਂ ਲੱਗਣ ਦੇਣੀ। ਉਹਦੀ ਚਮੜੀ ਐਨ ਬਿਲਕੁਲ ਚਿੱਟੀ ਹੋ ਜਾਂਦੀ ਹੈ, ਜਦੋਂ ਉਹ ਦੁੱਧੋਂ ਹਟ ਗਿਆ ਫੇਰ ਉਹਨੂੰ ਬਾਹਰ ਕੱਢਣਾ, ਧੁੱਪ ਦਿਖਾਉਣੀ ਹੈ। ਇਹ ਜਿਹੜਾ ਅੱਤਿਆਚਾਰ ਹੈ ਅਸੀਂ ਬਰਦਾਸ਼ਤ ਨਹੀਂ ਕਰਦੇ। ਇਸ ਲਈ ਇਹਨਾਂ ਦੇ ਥਰੂ ਸ਼ੁਰੂ ਕਰਿਆ ਸੀ ਇਹ ਕੰਮ। ਜੇ ਸਰਕਾਰਾਂ ਨੇ ਨਾ ਧਿਆਨ ਦਿੱਤਾ, ਇਹਦੀ- ਇਸ ਲੜਾਈ ਨੂੰ ਅਸੀਂ ਵੱਡੇ ਪੱਧਰ ਤੇ ਲੜਾਂਗੇ, ਜਿਹਦੀ ਇੱਥੋਂ ਦੇ ਸੰਬੰਧਿਤ ਅਫਸਰਾਂ ਦੀ ਤੇ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ। ਮੈਨੂੰ ਆਸ ਹੈ ਕਿ ਸਾਰੇ ਹੀ ਆਪਾਂ ਧਰਮੀ ਕਹਾਉਂਦੇ ਆ, ਜੇ ਧਰਮਾਂ ਵਾਲੀ ਗੱਲ ਹੈ ਤਾਂ ਜਿਵੇਂ ਹੋਰ ਪਸ਼ੂਆਂ ਦਾ ਆਪਾਂ ਖਿਆਲ ਰੱਖਦੇ ਆ, ਇੱਧਰ ਵੀ ਵਿਸ਼ੇਸ਼ ਤੌਰ ਤੇ ਧਿਆਨ ਦਈਏ। ਦੁਧਾਰੂ ਪਸ਼ੂ ਨੇ, ਦੁੱਧ ਲੈਂਦੇ ਆ, ਫਿਰ ਉਹਨਾਂ ਨੂੰ ਜੋ ਉਹਨਾਂ ਦੀਆਂ ਸਹੂਲਤਾਂ ਨੇ ਉਹ ਵੀ ਦੇਣੀਆਂ ਬਣਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ।
ਅਕਾਲੀ ਦਲ ਸੁਤੰਤਰ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈ। ਉਹਨਾਂ ਨੇ ਮੰਗ ਪੱਤਰ 'ਚ ਕੀ ਲਿਖਿਆ ਔਰ ਕੀ ਮੰਗ ਜਿਹੜੀ ਕੀਤੀ ਗਈ ਹੈ?
ਹਾਂਜੀ, ਅੱਜ ਮੇਰੇ ਕੋਲ ਪਰਮਜੀਤ ਸੋਹਲੀ ਜੀ, ਕੌਮੀ ਪ੍ਰਧਾਨ ਅਕਾਲੀ ਦਲ ਸੁਤੰਤਰ ਜੀ ਆਏ ਨੇ। ਇੱਕ ਮੰਗ ਪੱਤਰ ਲੈ ਕੇ ਆਏ ਨੇ ਕਿ ਪਸ਼ੂਆਂ ਉੱਤੇ ਜੋ ਰੂਟੀਨ ਦੇ ਵਿੱਚ ਅੱਤਿਆਚਾਰ ਹੋ ਰਿਹਾ ਹੈਗਾ। ਇਹਨਾਂ ਦੀ ਇੱਕ ਸਹੀ ਸੋਚ ਹੈ। ਇਹ ਕਹਿਣਾ ਚਾਹੁੰਦੇ ਨੇ ਕਿ ਜ- ਅਕਸਰ ਆਪਾਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਜੋ ਡੰਗਰ ਰੱਖੇ ਹੁੰਦੇ ਨੇ, ਉਹਨਾਂ ਦੇ ਵਾਸਤੇ ਪ੍ਰੋਪਰ ਜਗ੍ਹਾ ਨਹੀਂ ਹੁੰਦੀ। ਦੇਖਦੇ ਹਾਂ ਕਿ ਜੇ ਡੰਗਰ ਦੋ ਰੱਖੇ ਹੁੰਦੇ ਨੇ ਪਰ ਜਗ੍ਹਾ ਇੱਕ ਡੰਗਰ ਦੀ ਹੁੰਦੀ ਹੈਗੀ, ਤਾਂ ਡੰਗਰ ਨੂੰ ਬੈਠਣ ਵਾਸਤੇ ਦਿੱਕਤ ਆਉਂਦੀ ਹੈਗੀ। ਤੋ ਇਹ ਮੇਰੇ ਕੋਲ ਅੱਜ ਰਿਟਨ ਦੇ ਵਿੱਚ ਇਹ ਮੰਗ ਲੈ ਕੇ ਆਏ ਨੇ। ਇਹਨਾਂ ਦੀ ਮੰਗ ਨੂੰ ਅਸੀਂ ਜ਼ਰੂਰ ਆਪਣੇ ਹਾਇਰ ਅਥਾਰਟੀ ਤੱਕ ਪਹੁੰਚਾਵਾਂਗੇ ਤੇ ਜਿੰਨੀ ਤੋਂ ਜਿੰਨੀ ਜਲਦੀ ਜੋ ਇਹਦੇ ਉੱਪਰ ਐਸ ਪਰ ਨਿਯਮਾਂ ਅਨੁਸਾਰ ਜੋ ਵੀ ਕਾਰਵਾਈ ਹੁੰਦੀ ਹੈਗੀ, ਉਸ ਤਰ੍ਹਾਂ ਦਾ ਅਸੀਂ ਕਰਨ ਲਈ ਤਿਆਰ ਹਾਂ।
ਕਾਨੂੰਨ ਕੀ ਨੇ ਇਹਦੇ ਸੰਬੰਧੀ ਜੇ ਆਪਾਂ ਗੱਲ ਕਰਦੇ ਹਾਂ?
ਕਾਨੂੰਨ ਇੱਦਾਂ ਜੀ, ਐਨੀਮਲ ਟੂ ਕਰੂਅਲਟੀ ਐਕਟ ਦੇ ਅਧੀਨ ਆਪਾਂ ਜੇ ਕੋਈ ਵੀ ਫਾਰਮਰ ਕਿਸੇ ਐਨੀਮਲ ਨੂੰ ਰੱਖਦਾ ਗਾ, ਤਾਂ ਇਹ ਉਹਦੀ ਜ਼ਿੰਮੇਵਾਰੀ ਹੋ ਜਾਂਦੀ ਹੈ ਵੀ ਉਸ ਐਨੀਮਲ ਨੂੰ ਪ੍ਰੋਪਰ ਉਹਦਾ ਖਾਣ ਪੀਣ ਤੇ ਉਹਨੂੰ ਬੈਠਣ ਲਈ ਜਗ੍ਹਾ ਤੇ ਉਹਦੇ ਲਈ ਹਵਾਦਾਰ ਜਗ੍ਹਾ ਜ਼ਰੂਰੀ ਹੈਗੀ। ਤੇ ਇਹ ਐਨੀਮਲ ਟੂ ਕਰੂਅਲਟੀ ਐਕਟ ਦੇ ਅਧੀਨ ਜੋ ਵੀ ਰੂਲਾਂ ਮੁਤਾਬਕ ਬਣੂਗਾ, ਤਾਂ ਉਹ ਕਾਰਵਾਈ ਉਹਦੇ ਉੱਪਰ ਕਰ ਸਕਦੇ।
ਤੁਹਾਡੇ ਅਧੀਨ ਜਿਹੜਾ ਹਲਕਾ ਹੁੰਦਾ ਨਾਭਾ ਜਾਂ ਪਿੰਡ, ਉਹਨਾਂ ਅੰਦਰ ਕੋਈ ਚੈਕਿੰਗ ਵਗੈਰਾ ਆਉਣ ਵਾਲੇ ਸਮੇਂ 'ਚ ਕੋਈ ਹੋ ਸਕਦੀ ਹੈ ਜਾਂ ਤੁਸੀਂ ਕਰਦੇ ਰਹਿੰਦੇ ਹੋ?
ਮੇਰੀ ਜੋ ਉਰੇ ਮੈਂ ਇੰਚਾਰਜ ਹੈਗਾ ਵੈਟਰਨਰੀ ਅਫਸਰ ਸਿਵਲ ਪਸ਼ੂ ਹਸਪਤਾਲ ਨਾਭਾ। ਸਾਡੇ ਕੋਲ ਜੋ ਤਹਿਸੀਲ ਲੈਵਲ ਦੇ ਅਫਸਰ ਹੁੰਦੇ ਨੇ, ਸੀਨੀਅਰ ਵੈਟਰਨਰੀ ਅਫਸਰ, ਉਹਨਾਂ ਦੀ ਪੋਸਟ ਹਜੇ ਖਾਲੀ ਹੈਗੀ। ਰੀਸੈਂਟਲੀ ਹੁਣੀ ਤੀਹ ਤਰੀਕ ਨੂੰ, ਤੀਹ ਜੂਨ ਨੂੰ ਸਾਡੇ ਐਸਪੀ ਸਾਹਿਬ ਰਿਟਾਇਰ ਹੋਏ ਨੇ ਤੇ ਜਦੋਂ ਵੀ ਕੋਈ ਨਵਾਂ ਅਫਸਰ ਕੋਈ ਅਪਾਇੰਟਮੈਂਟ ਹੁੰਦਾਗਾ, ਤਾਂ ਉਹਨਾਂ ਦੇ ਵਿੱਚ ਅਧਿਕਾਰ ਖੇਤਰ ਵਿੱਚ ਇਹ ਆ ਜਾਂਦਾਗਾ, ਤਾਂ ਉਹ ਸਾਰੀ ਤਹਿਸੀਲ ਦੇ ਵਿੱਚ ਇਸ ਰੂਲ ਨੂੰ ਕਹਿ ਸਕਦੇ ਨੇ, ਚੈੱਕ ਕਰ ਸਕਦੇ ਨੇ।
ਧੰਨਵਾਦ।